ਇਹ ਜਿਹੜੀ 2007 ਤੇ 2009 ਸਾਲ ਦੇ ਵਿੱਚ ਜਿਹੜੀ ਭਰਤੀ ਹੋਈ ਸੀ ਉਹ ਚ ਕੁਝ ਟੀਚਰਾਂ ਨੇ ਜਿਹੜੇ ਹੈਗੇ ਸੀ ਆਪਣੇ ਐਕਸਪੀਰੀਅੰਸ ਸਰਟੀਫਿਕੇਟ ਤੇ ਕੁਝ ਨੇ ਰੂਲਰ ਸਰਟੀਫਿਕੇਟ ਜਿਹੜੇ ਉਹ ਝਾਲੀ ਬਣਾਏ ਹੋਏ ਸੀ ਉਹ ਜਿਹੜੀ ਵਿਜੀਲੈਂਸ ਦੇ ਮੁਖ ਡਾਇਰੈਕਟਰ ਹੈਗੇ ਉਹਨਾਂ ਨੇ ਚੰਡੀਗੜ੍ਹ ਨੇ ਇਨਕੁਆਇਰੀ ਕੀਤੀ ਜਿੱਤੇ 128 ਟੀਚਰਾਂ ਦੇ ਖਿਲਾਫ ਟੋਟਲ ਮਕਦਮਾ ਦਰਜ ਹੋਇਆ ਹੈ ਇਹਦੇ ਵਿੱਚ ਜਿਹੜੇ ਆ ਕਾਫੀ ਟੀਚਰ ਜਿਹੜੇ ਸਰਵਿਸ ਕਰ ਰਹੇ ਨੇ ਸ਼ਾਇਦ 1-2 ਮੈਨੂੰ ਪਤਾ ਲੱਗਾ ਵੀ ਇੱਕ ਦਾ ਕੋਈ ਰਿਟਾਇਰ ਹੁਣ ਹੋ ਚੁੱਕਾ ਆ ਬਾਕੀ ਸਾਰੇ ਅਜੇ ਜੌਬ ਕਰ ਰਹੇ ਨੇ ਇਹਨਾਂ ਦੇ ਖਿਲਾਫ ਜਿਹੜਾ ਹੈਗਾ 465 66 71 ਅਫੈਂਸੀ ਤੇ ਜਿਹੜਾ ਮਕਦਮਾ ਨੰਬਰ ਅਸੀਂ 261 ਕੱਲ ਅਸੀਂ 30 12 ਨੂੰ ਦਰਜ ਕੀਤਾ ਤੇ ਇਹਦੀ ਇਨਵੈਸਟੀਗੇਸ਼ਨ ਅਸੀਂ ਸ਼ੁਰੂ ਕਰ ਦਿੱਤੀ ਆ ਇਹਦੇ 'ਚ ਅਸੀਂ ਕਿਉਂਕਿ ਇਸ ਫੈਂਸ ਦੇ ਵਿੱਚ ਅਸੀਂ ਨੋਟਿਸ ਦੇਣੇ ਆ ਤਾਂ ਜੋ ਉਹਨਾਂ ਨੂੰ ਆਪਣਾ ਪੱਖ ਪੇਸ਼ ਕਰਨ ਲਈ ਸਾਡੇ ਪੇਸ਼ ਹੋਣਾ ਪਵੇਗਾ ਅਗਲੀ ਇਨਵੈਸਟੀਗੇਸ਼ਨ ਤੋਂ ਬਾਅਦ ਫਿਰ ਅਗਲੀ ਵੀ ਅਗਲੀ ਗੱਲਬਾਤ ਆਏਗੀ ਸਫਾ ਮਿਸਲ ਤੋਂ ਵੀ ਅਸੀਂ ਤੁਹਾਡੇ ਨਾਲ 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 ਸ਼ੇਅਰ ਕਰ ਦਾਂਗੇ ਹਰ ਸ਼ਿਕਾਇਤਕਰਤਾ ਕੌਣ ਸੀ ਤੁਹਾਨੂੰ ਪਤਾ ਲੱਗਾ ਇਹਦੇ 'ਚ ਜਿਹੜੇ ਸਾਡੇ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਉਹਨਾਂ ਨੇ ਸਾਨੂੰ ਸ਼ਿਕਾਇਤ ਕੀਤੀ ਸੀ ਇਹਦੇ 'ਚ ਵੀ ਇੱਕ ਬਹੁਤ ਹੀ ਕਿਸੇ ਸੂਝਵਾਨ ਪ੍ਰੈਸ ਵਾਲਿਆਂ ਨੇ ਵੀ ਗੁਪਤ ਤੌਰ ਤੇ ਜਾਂ ਹੋਰ ਜਿਹੜੇ ਦੇਸ਼ ਸੇਵਕ ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਸੀ ਉਹਨਾਂ ਦਾ ਡੀਐਨਟੀ ਫਿਰ ਜਿਹੜਾ ਹੈਗਾ ਐਜੂਕੇਸ਼ਨ ਬੋਰਡ ਨੇ ਇੱਥੇ ਸਟੈਪ ਪੁੱਟਿਆ ਸੀ ਔਰ ਡਿਸਟ੍ਰਿਕਟ ਕੇ ਐਜੂਕੇਸ਼ਨ ਆਫੀਸਰ ਜਿਹੜੇ ਉਹਨਾਂ ਨੇ ਸਾਨੂੰ ਕੰਪਲੀਟ ਕਰਕੇ ਤੇ ਉਧਰ ਚੰਡੀਗੜ੍ਹ ਤਰੂ ਕਰਕੇ ਤੇ ਇਹਦੀ ਇਨਕੁਆਰੀ ਲੱਗੀ ਸੀ ਮਾਮਲਾ ਜਲਦੀ ਤਸਦ ਕਰੇਗਾ ਹਾਂ ਜਿਹੜੇ ਇਹਨਾਂ ਨੇ ਕਿਉਂਕਿ ਇਹਦੇ ਚ ਜਦੋਂ ਟੀਚਰ ਜਦੋਂ ਭਰਤੀ ਕਰਨ ਤੋਂ ਪਹਿਲਾਂ ਇਹਨਾਂ ਦੇ ਨੰਬਰ ਕਾਊਂਟ ਹੁੰਦੇ ਆ ਤੇ ਜਿੱਦਾਂ ਕਈ ਜਿਹੜੇ ਟੀਚਰ ਸੀ ਉਹ ਪਹਿਲਾਂ ਪ੍ਰਾਈਵੇਟ ਸਕੂਲ ਚ ਉਹਨਾਂ ਦਾ ਤਜਰਬਾ ਕਿੰਨੇ ਸਾਲ ਦਾ ਸੀ ਉਹ ਸਰਟੀਫਿਕੇਟ ਜਿਹੜੇ ਜਾਲੀ ਪਾਏ ਗਏ ਫਿਰ ਇੱਕ ਇਹਦੇ ਚ ਹੁੰਦਾ ਅਰਬਨ ਤੇ ਜਿਹੜਾ ਹੁੰਦਾ ਆ ਰੂ ਉਹਦੇ ਤੇ ਵੀ ਇਹਨਾਂ ਨੇ ਕੋਈ ਸਰਟੀਫਿਕੇਟ ਜਾਂ ਰੂਲਰ ਵਾਲੇ ਸੀ ਉਹਨਾਂ ਨੇ ਗਲਤ ਬਣਾਏ ਸੀ ਉਹਦਾ ਹੀ ਇਹ ਪਰਚਾ ਦਰਜ ਹੋਇਆ ਜੀ ਸ਼ੁਰੂ ਕਿੰਨੇ ਬਣੇਗੇ ਟੋਟਲ 128 ਹੈਗੇ ਨੇ ਇਹ ਵੱਖ-ਵੱਖਰੇ ਸ਼ਹਿਰਾਂ ਦੇ ਹੈਗੇ ਆ ਬਟਾਲੇ ਦੇ ਵੀ ਹੈਗੇ ਆ ਹੋਰ ਬਾਹਰ ਆਊਟਸਾਈਡਰ ਵੀ ਹੈਗੇ ਨੇ ਤੇ ਐਫਐਲਓ ਜਿਹੜੀ ਸਾਡੀ ਕਿਉਂਕਿ ਇੱਥੇ ਹੋਈ ਹੈ ਇਸ ਕਰਕੇ ਅਸੀਂ ਇਹਦੀ ਇਨਵੈਸਟੀਗੇਸ਼ਨ ਵੀ ਕਾਫੀ ਲੰਮੀ ਹੋਏਗੀ ਅ ਔਰ ਕੋਸ਼ਿਸ਼ ਕਰਾਂਗੇ ਅਸੀਂ ਬਹੁਤ ਸ਼ਾਰਟ ਟਾਈਮ ਕੀ ਅਯੂਸ਼ ਤੁਮਾਰੋਂ ਨੇ ਮੰਦੀਰ ਵਾਲੋ ਸੀ ਜਿਹਨਾਂ ਦਾ ਰਿਕਾਰਡ ਪੇਸ਼ ਕੀਤਾ ਉਹਨਾਂ ਨੂੰ ਵੀ ਅਸੀਂ ਚੁੱਕਿਆ ਸੀ ਕੁਝ ਹਾਂ ਕਿਉਂਕਿ ਜਦੋਂ ਪ੍ਰਾਇਮਰੀ ਨੂੰ ਕਰੀ ਹੁੰਦੀ ਹੈ ਉਹਦੇ ਚ ਬਹੁਤਾ ਡੀ ਫਿਰ ਅਨਵੈਸਟੀਗੇਸ਼ਨ ਚ ਅਸੀਂ ਜਦੋਂ ਇਹਨਾਂ ਦੀ ਇੰਟਰੋਗੇਸ਼ਨ ਪੁੱਛਗਿਸ਼ ਕਰਾਂਗੇ ਫਿਰ ਉਹਦੇ ਚ ਅਸੀਂ ਕਰਾਂਗੇ ਵੀ ਆਖਰਕਾਰ ਇਹ ਸਰਟੀਫਿਕੇਟ ਬਣਾਏ ਕਿਨੇ ਕਿਉਂਕਿ ਜਿਹੜੇ ਉਮੀਦਵਾਰ ਕੈਂਡੀਡੇਟ ਆ ਟੀਚਰ ਨੇ ਉਹ ਤਾਂ ਖੁਦ ਬਣਾ ਨਹੀਂ ਸਕਦੇ ਇਹਨਾਂ ਨੇ ਜ਼ਰੂਰ ਕਿਸੇ ਦੀ ਹੈਲਪ ਲਈ ਹੈ ਉਹ ਚੀਜ਼ਾਂ ਤੇ ਅਸੀਂ ਹੁਣ ਅਨਵੈਸਟੀਗੇਸ਼ਨ ਦੇ ਵਿੱਚ ਪਹੁੰਚਾਂਗੇ ਸੋ ਤੱਕ ਬੁਲਾਇਆ ਜਾਏਗਾ ਜੀ ਅਸੀਂ ਬੱਸ ਜੀ ਹਾਂ ਇੱਕ ਅੱਧੇ ਦਿਨ ਚ ਅਸੀਂ ਇਹਨਾਂ ਨੂੰ ਜਿਹੜੇ ਕਿਉਂਕਿ 128 ਬੰਦਿਆਂ ਦੇ 128 ਨੋਟਿਸ ਪਹਿਲਾਂ ਜਾਰੀ ਕਰਨੇ ਆ ਇਹਦੇ ਚ ਸਾਨੂੰ ਤਿੰਨ ਜਿਹੜੇ ਨੋਟਿਸ ਇੱਕ ਬੰਦੇ ਨੂੰ ਭੇਜਣੇ ਜ਼ਰੂਰੀ ਆ ਦੇ ਉਸ ਨੂੰ ਬਸ ਜਲਦੀ ਜਲਦੀ ਤਿੰਨਾਂ ਹਫ਼ਤਿਆਂ ਚ ਚੌਥਾ ਹਫ਼ਤਾ ਚ ਫਾਰਮੈਲਟੀ ਸਾਰੀ ਪੂਰੀ ਕਰ ਲੈਣੀ ਹੈ ਜੀ ਸਰ ਮਾਮਲਾ ਇੰਨੀ ਦੇਰ ਬਾਅਦ ਦੇਖਣਾ ਚਾਹੀਦਾ ਕਿ ਕੁਝ ਰਿਟਾਇਰ ਨਹੀਂ ਹੋ ਗਈ ਕਿ ਕਦੋਂ ਦੀ ਇਹਨਾਂ ਇਨਵੈਸਟੀਗੇਸ਼ਨ ਚੱਲਦੀ ਉਹ ਤੋਂ ਪਤਾ ਲੱਗਾ ਨਹੀਂ ਇਹ ਇਨਵੈਸਟੀਗੇਸ਼ਨ ਤੇ ਜਿਹੜੀ ਆ ਵੈਸੇ ਕਾਫੀ ਲੰਮੀ ਆ ਅੱਜ ਤੋਂ ਸਾਲ ਇੱਕ ਪਹਿਲਾਂ ਸਟਾਰਟ ਹੋਈ ਸੀ ਉੱਥੇ ਪਰ ਕਿਉਂਕਿ ਜ਼ਿਆਦਾ ਹੋਣ ਕਰਕੇ 128 ਦੀ ਗਿਣਤੀ ਬਹੁਤ ਉਹਦੇ ਕਰਕੇ ਹੀ ਇਹ ਥੋੜੀ ਪ੍ਰਾਇਮਰੀ ਇਨਕੁਆਰੀ ਚ ਟਾਈਮ ਲੱਗਾ ਜੀ ਸਰ ਇਹ ਪੰਜਾਬ ਦੀ ਮਸਲਾ ਪੂਰੇ ਗਰਦਾਸਪੁਰ ਦਾ ਨਹੀਂ ਜਾ ਰਿਹਾ ਮਸਲਾ ਨਹੀਂ ਨਹੀਂ ਇਹ ਸਾਰੇ ਪੰਜਾਬ ਦਾ ਮਸਲਾ ਜੀ ਇਸ ਗਰਦਾਸਪੁਰ ਦਾ ਹਾਂ ਗਰਦਾਸਪੁਰ ਦਾ ਕਿਉਂਕਿ ਜ਼ਿਆਦਾ ਸੀ ਤੇ ਇਸ ਕਰਕੇ ਇੱਥੇ ਭਰਤੀ ਵੀ ਇੱਥੋਂ ਹੋਈ ਸੀ ਇਸ ਕਰਕੇ ਇੱਥੇ ਇਹਨੂੰ ਜਿਹੜਾ ਹੈਡ ਬਣਾਇਆ ਗਿਆ ਤਾਂ ਕਰਕੇ ਇਹਨਾਂ ਦੇ ਇੱਥੇ ਮਕਰਮਤ ਅਦਚ ਕੀਤਾ